ਅਸੀਂ ਸਿਰਫ ਹੰਸਰਾਜ ਹੰਸ ਤੋਂ, ਜਿਹੜਾ ਕਿ ਬੀਜੇਪੀ ਦਾ ਇੱਥੇ ਐਮਪੀ ਖੜਾ ਹੈ, ਅਸੀਂ ਸਿਰਫ ਉਹਨੂੰ ਸਵਾਲ ਪੁੱਛਣ ਆਏ ਹਾਂ, ਅਸੀਂ ਕੋਈ ਹੋਰ ਲੜਨ ਨਹੀਂ ਆਏ।
ਪਰ ਨਹੀਂ, ਉਹਨਾਂ ਨੇ ਜਵਾਬ ਦਿੱਤੇ ਨੇ, ਉਹ ਕਹਿੰਦੇ
ਬਿਲਕੁਲ ਕੋਈ ਜਵਾਬ ਨਹੀਂ ਦਿੱਤਾ।
ਹਰ ਅੰਦੋਲਨ ਨੂੰ ਮੈਂ ਇੱਕ ਲਫ਼ਜ਼ ਮੇਰਾ ਕੱਢ ਦਿਓ, ਦੂਸਰਾ ਅੰਦੋਲਨ ਆ, ਕਦੀ ਮੈਂ ਖਿਲਾਫ ਬੋਲਿਆ, ਅੱਜ ਹੀ ਮੇਰੀ ਜੀਭ ਕੱਟ ਦਿਓ।
ਕਿਹਦੀ ਸਰਕਾਰ ਬਣ ਸਕਦੀ?
ਕਿਸੇ ਦੀ ਸਰਕਾਰ ਨਹੀਂ ਬਣਾਉਣਾ ਚਾਹੁੰਦੇ ਅਸੀਂ ਤਾਂ।
ਹੈ, ਕਿਉਂ ਨਹੀਂ ਬਣਾਉਣਾ ਚਾਹੁੰਦੇ?
ਜਦੋਂ ਸਾਨੂੰ ਰੁਜ਼ਗਾਰ ਤਾਂ ਸਾਡਾ ਖੋਸਿਆ ਖੋਈ ਜਾਂਦਾ।
ਪਰ ਹੰਸਰਾਜ ਹੰਸ ਕਹਿੰਦੇ ਨੇ ਕਿ ਮੇਰੇ ਤਾਂ ਹਾਰ ਹੀ ਪੱਲੇ ਪਈ ਹੈ, ਇਸ ਵਾਰ ਮੌਕਾ ਦੇ ਕੇ ਦੇਖ ਲਓ।
ਮੈਂ ਕਿਹਾ ਹੰਸ ਜੀ, ਤੁਸੀਂ ਮੈਂਬਰ ਪਾਰਲੀਮੈਂਟ ਹੀ ਸੀ, ਬੀਜੇਪੀ ਦਾ ਹਿੱਸਾ ਸੀ, ਤੁਸੀਂ ਉਦੋਂ ਬੋਲਦੇ ਤੇ ਕਿਸਾਨ ਹੀ ਇਹਦਾ ਕਾਨੂੰਨ ਬਣਾਉਣ ਚ ਸੀ। ਅਸੀਂ ਆਖਿਆ ਉਹ ਕਿਸਾਨ ਨਹੀਂ, ਉਹ ਰਜਵਾੜੇ ਸੀ।
ਕਿਸੇ ਦੀ ਨਹੀਂ ਸੁਣਦਾ ਕੋਈ। ਆਹ ਘੰਟਾ ਕਿਥੇ ਪੁਲਿਸ ਵਾਲਿਆਂ ਨੂੰ ਆਖਿਆ ਲੰਘ ਜਾਂਦੇ, ਉਹ ਲੰਘਣ ਨਹੀਂ ਦਿੰਦੇ ਸਾਨੂੰ। ਸਾਡੀ ਦਿਹਾੜੀ, ਸਾਡੇ ਬੱਚੇ ਭੁੱਖੇ ਮਰ ਜਾਣਗੇ।
ਜੇ ਨਾ ਦਿਹਾੜੀ ਲਾਈ?
ਨਾ ਦਿਹਾੜੀ ਤਾਂ ਭੁੱਖੇ ਭੁੱਖੇ ਮਰਾਂਗੇ, ਹੋਰ ਕੀ ਕਰਾਂਗੇ?
ਪਰ ਦੂਸਰੇ ਪਾਸੇ ਮੁਹੰਮਦ ਸਦੀਕ ਆਉਣਗੇ, ਉਹਨਾਂ ਨੂੰ ਵੀ ਪੁੱਛਿਆ ਜਾਊਗਾ ਕਿ ਸੌ ਜਾਂਦੇ ਸੀ ਜਾ ਕੇ।
ਮੁਹੰਮਦ ਸਦੀਕ ਨੂੰ ਪੁੱਛਿਆ ਜਾਊਗਾ ਕਿ ਪੁੱਛੇ ਉਦੋਂ ਕਿਸਾਨੀ ਅੰਦੋਲਨ ਵੇਲੇ ਜਾਊਗਾ ਕਿ ਜਦੋਂ ਸੱਤਾ ਦੇ ਵਿੱਚ ਅਸੀਂ ਕੈਪਟਨ ਨੂੰ ਵੀ ਪੁੱਛਿਆ, ਚੰਨੀ ਨੂੰ ਵੀ ਪੁੱਛਿਆ, ਉਹ ਕੋਈ ਤਾਏ ਦੇ ਮੁੰਡੇ ਥੋੜੋ ਆ ਸਾਡੇ।
ਇੱਕ ਵਾਰੀ ਐਮਐਲਏ ਜਿੱਤ ਕੇ ਦੂਜੀ ਵਾਰ ਕਿਤੇ ਆਉਂਦਾ ਨਹੀਂ, ਉਹ ਕਿੱਥੋਂ ਆ ਜਾਊਗਾ ਦੁਬਾਰੇ?
ਮਤਲਬ ਇੱਕ ਵਾਰੀ ਬੰਦਾ ਆਉਂਦਾ, ਵੋਟਾਂ ਲੈ ਜਾਂਦਾ, ਮੁੜ ਕੇ ਕੋਈ
ਮੁੜ ਕੇ ਨਹੀਂ ਆਉਂਦਾ।
ਤੁਹਾਨੂੰ ਲੱਗਦਾ ਕਿ ਜਿੱਥੇ ਜਿੱਥੇ ਤੁਸੀਂ ਵਿਰੋਧ ਕੀਤਾ ਗਿਆ ਕਿਸਾਨ ਜਥੇਬੰਦੀ ਨੇ, ਤਾਂ ਤੁਹਾਡੇ ਸਵਾਲਾਂ ਤੋਂ ਭੱਜੇ ਨੇ, ਜਵਾਬ ਨਹੀਂ ਦਿੱਤਾ ਗਿਆ?
ਹਾਂ, ਉਹ ਤਾਂ ਹੁਣ ਤੁਹਾਡੇ ਸਾਹਮਣੇ ਸੀ, ਕਿੰਨੇ ਕੁ ਸਵਾਲਾਂ ਦਾ ਜਵਾਬ, ਗੀਤ ਸੁਣਾ ਕੇ ਉੱਠ ਗਏ ਉਹ ਤਾਂ।
ਸੰਤ ਸਿਪਾਹੀ ਦਾ ਹੈ ਪੰਥ ਬੇਮਿਸਾਲ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪੰਜਾਬ 'ਚ 10 ਵੋਟ ਨਹੀਂ ਪੈਣ ਦਿੰਦੇ।
ਵਿਰੋਧ ਕਰੋਗੇ?
ਹਾਂ, ਵਿਰੋਧ ਕਰਾਂਗੇ, ਹੁਣ ਵੀ ਕਰਦੇ, ਪਹਿਲਾਂ ਵੀ ਕਰਾਂਗੇ।
ਜਿਵੇਂ ਉਹ ਕਹਿ ਕੇ ਗਏ ਨੇ ਮੋਦੀ ਤਾਂ ਦਰਵੇਸ਼ ਸੀਗਾ, ਮੋਦੀ ਨੂੰ ਪਤਾ ਹੀ ਨਹੀਂ ਗੱਲ ਦਾ।
ਉਹ ਗੱਲ ਆ ਯਾਰ, ਗੋਂਗਲੂ ਝਾੜਦੇ ਆ ਇੱਕ ਦੂਜੇ ਤੇ ਕਿ ਮੋਦੀ ਨੂੰ 13 ਮਹੀਨੇ ਉੱਥੇ ਬੈਠੇ ਰਹੇ, ਮੋਦੀ ਨੂੰ ਕੋਈ ਪਤਾ ਨਹੀਂ ਲੱਗਿਆ। ਹੰਸਰਾਜ ਨੂੰ ਇਹੀ ਕਿਹਾ ਸੀ ਵੀ ਉਹ ਰਜਵਾੜੇ ਸੀ, ਜਦੋਂ 13 ਮਹੀਨੇ ਕਿਸਾਨ ਉੱਤੇ ਮੋਦੀ ਦੇ ਸਰਾਣੇ ਬੈਠੇ ਰਹੇ, ਉਹਨੂੰ ਪਤਾ ਹੀ ਨਹੀਂ ਲੱਗਿਆ।
ਠਾਹ ਸੋਟਾ
ਦੇ ਸੋਟੇ ਦੇ ਸੋਟਾ, ਠਾ ਸੋਟਾ।
ਠਾਹ ਸੋਟਾ ਤਾਂ ਹੋਊਗਾ ਜੀ ਫਿਰ।
ਚੱਲੂਗਾ ਠਾਹ ਸੋਟਾ।
ਠਾਹ ਸੋਟਾ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਤੇ ਠਾਹ ਸੋਟਾ ਪਿੰਡਾਂ ਦੇ ਵਿੱਚ ਚੱਲ ਰਿਹਾ ਹੈ। ਲੋਕ ਵੱਖ-ਵੱਖ ਤਰ੍ਹਾਂ ਆਪਣਾ ਰੋਸ ਜ਼ਾਹਰ ਕਰ ਰਹੇ ਨੇ, ਕਿਸਾਨ ਯੂਨੀਅਨ ਆਪਣਾ ਰੋਸ ਜ਼ਾਹਰ ਕਰ ਰਹੀ ਹੈ, ਸਵਾਲ ਪੁੱਛੇ ਜਾ ਰਹੇ ਨੇ। ਇਸ ਸਮੇਂ ਜੈਤੋ ਦੇ ਵਿੱਚ ਖੜੇ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਹੰਸ ਰਾਜ ਜੀ ਹੰਸ ਇੱਥੇ ਆਏ ਨੇ। ਇਸ ਸੀਟ ਦੇ ਉੱਤੇ ਹੰਸਰਾਜ ਹੰਸ ਨੇ ਬੀਜੇਪੀ ਵੱਲੋਂ, ਦੂਸਰੇ ਪਾਸੇ ਕਰਮਜੀਤ ਅਨਮੋਲ ਨੇ ਆਮ ਆਦਮੀ ਪਾਰਟੀ ਵੱਲੋਂ। ਲੋਕਾਂ ਤੋਂ ਲੋਕਾਂ ਦੀ ਸਾਥ ਦੇ ਵਿੱਚ ਬੈਠ ਕੇ ਸਵਾਲ ਪੁੱਛੇ ਜਾ ਰਹੇ ਨੇ। ਠਾਹ ਸੋਟਾ ਕਿਵੇਂ ਚੱਲਦਾ ਹੈ, ਆਓ ਆਪਾਂ ਦਿਖਾਉਣੇ ਆ।
ਚੱਲੂਗਾ ਠਾਹ ਸੋਟਾ।
ਇੱਧਰ ਪੁਲਿਸ ਦਾ ਘੇਰਾ ਜਿਹੜਾ ਪਰਲੇ ਪਾਸੇ ਬਣਾਇਆ ਗਿਆ, ਕਿਸਾਨਾਂ ਨੂੰ ਰੋਕਿਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਠਾਹ ਸੋਟੇ ਚੱਕੇ ਹੋਏ ਨੇ ਤੇ ਸਵਾਲ ਇਸ ਚੌਂਕ ਦੇ ਵਿੱਚ ਪੁੱਛੇ ਜਾ ਰਹੇ ਨੇ। ਧਰਮਸ਼ਾਲਾ ਆਰੀਆ ਸਮਾਜ ਧਰਮਸ਼ਾਲਾ ਦੇ ਵਿੱਚ ਹੰਸਰਾਜ ਹੰਸ ਆਏ ਨੇ ਤੇ ਠਾਹ ਸੋਟੇ ਥਾਂ ਥਾਂ ਤੇ ਪੈ ਰਹੇ ਨੇ। ਜਿਵੇਂ ਭਗਵੰਤ ਮਾਨ ਹੋਣਾ ਨੇ ਕਿਹਾ ਸੀਗਾ, ਭਗਵੰਤ ਮਾਨ ਉਹਨਾਂ ਨੇ ਕਿਹਾ ਸੀ ਕਿ ਜੋ ਵੀ ਲੀਡਰ ਪਿੰਡਾਂ ਦੇ ਵਿੱਚ ਆਊਗਾ ਤੇ ਉਹਨਾਂ ਨੂੰ ਸਵਾਲ ਜ਼ਰੂਰ ਪੁੱਛੇ ਜਾਣੇ ਚਾਹੀਦੇ ਨੇ। ਅੱਜ ਸਵਾਲ ਪੁੱਛੇ ਜਾ ਰਹੇ ਨੇ, ਪਰ ਬੈਰੀਕੇਡ ਲਾ ਕੇ ਕਿਸਾਨਾਂ ਨੂੰ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਠਾਹ ਸੋਟਾ ਪ੍ਰੋਗਰਾਮ ਲੈ ਕੇ ਆਏ ਜੈਤੋ, ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਹੈਗਾ, ਇੱਥੇ ਮੋਰਚੇ ਲੱਗੇ ਨੇ। ਅੱਜ ਫੇਰ ਇੱਕ ਹੰਸਰਾਜ ਹੰਸ ਉਹਨਾਂ ਨੂੰ ਸਵਾਲ ਕੀਤੇ ਜਾਂਦੇ ਨੇ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ ਕਿ ਸਵਾਲ ਕਰੋ, ਪਰ ਅੱਜ ਸਵਾਲ ਕੀਤੇ ਜਾਂਦੇ ਨੇ ਪਰ ਬੈਰੀਕੇਡ ਲਾ ਕੇ ਰੋਕਿਆ ਜਾਂਦਾ। ਬਾਪੂ, ਠਾਹ ਸੋਟਾ ਚੱਲ ਰਿਹਾ ਪਿੰਡਾਂ 'ਚ?
ਬਿਲਕੁਲ ਹੀ ਚੱਲ ਰਿਹਾ। ਅਸੀਂ ਸਿਰਫ ਹੰਸਰਾਜ ਹੰਸ ਤੋਂ, ਜਿਹੜਾ ਕਿ ਬੀਜੇਪੀ ਦਾ ਇੱਥੇ ਐਮਪੀ ਖੜਾ ਹੈ, ਸਾਡੀ ਕੋਈ ਉਹਦੇ ਨਾਲ ਨਿੱਜੀ ਵਿਰੋਧ ਨਹੀਂ, ਸਾਡਾ ਤਾਂ ਉਹਨਾਂ ਨੀਤੀਆਂ ਦੇ ਖਿਲਾਫ ਵਿਰੋਧ। ਅਸੀਂ ਸਿਰਫ ਉਹਨੂੰ ਸਵਾਲ ਪੁੱਛਣ ਆਏ ਹਾਂ, ਅਸੀਂ ਕੋਈ ਹੋਰ ਲੜਨ ਨਹੀਂ ਆਏ।
ਪਰ ਨਹੀਂ, ਉਹਨਾਂ ਨੇ ਜਵਾਬ ਦਿੱਤੇ ਨੇ, ਉਹ ਕਹਿੰਦੇ ਸੀ
ਬਿਲਕੁਲ ਕੋਈ ਜਵਾਬ ਨਹੀਂ ਦਿੱਤਾ। ਅਸੀਂ ਸਿਰਫ ਉਹਨਾਂ ਤੋਂ ਸਵਾਲ ਕੀਤੇ ਸੀਗੇ, ਪਰ ਸਾਡੇ ਬਿੱਟੂ ਜੀ ਨੇ ਸਵਾਲ ਕੀਤੇ, ਸਾਡੇ ਆਗੂ ਵੀ, ਅਸੀਂ ਉਹਨਾਂ ਨੇ ਸਾਡਾ ਕੋਈ ਜਵਾਬ ਨਹੀਂ ਦਿੱਤਾ।
ਜੀ
ਸਾਡੀ ਜਿਹੜੀ ਮੰਗ ਸੀਗੀ ਵੀ ਜਿਹੜਾ ਸਾਡੇ ਕਿਸਾਨ ਦਿੱਲੀ ਜਾ ਰਹੇ ਆ, ਉਹ ਕਹਿੰਦੇ ਲੋਕਤੰਤਰ ਦਾ ਹਿੱਸਾ, ਮੈਂ ਵੋਟਾਂ ਮੰਗਣ ਜਾ ਸਕਦਾ।
ਜੀ।
ਅਸੀਂ ਕਹਿੰਦੇ ਠੀਕ ਆ ਮੰਗੇ, ਸਾਡਾ ਵੀ ਹੱਕ ਬਣਦਾ, ਅਸੀਂ ਦਿੱਲੀ ਜਾ ਸਕਦੇ, ਸਾਡੀ ਰਾਜਧਾਨੀ ਹੈ ਉੱਥੇ। ਸਾਨੂੰ ਅਸੀਂ ਪੁੱਛਿਆ ਵੀ ਸਾਨੂੰ ਦਿੱਲੀ ਜਾਣ ਤੋਂ ਕਿਉਂ
ਨਹੀਂ, ਪਰ ਹੰਸਰਾਜ ਹੰਸ ਕਹਿੰਦੇ ਨੇ ਕਿ ਮੇਰੇ ਤਾਂ ਹਾਰ ਹੀ ਪੱਲੇ ਪਈ ਹੈ, ਇਸ ਵਾਰ ਮੌਕਾ ਦੇ ਕੇ ਦੇਖ ਲਓ।
ਨਹੀਂ ਜੀ ਨਹੀਂ, ਇਹ ਉਦੋਂ ਐਮਪੀ ਸੀ ਪਹਿਲਾਂ, ਜੋ ਸਾਨੂੰ ਪਹਿਲਾਂ ਤਿੰਨ ਕਾਲੇ ਕਾਨੂੰਨ ਲੈ ਕੇ ਆਇਆ, ਉਦੋਂ ਵੀ ਐਮਪੀ ਸੀ। ਅਸੀਂ ਉਹਨਾਂ ਨੂੰ ਕੀਤਾ ਸੀਗਾ ਵੀ ਸਵਾਲ ਕੀਤਾ ਵੀ ਤੁਸੀਂ ਬੈਰੀਅਰ ਖੜਾ ਦਿਓ।
ਕੱਲਾ ਬੀਜੇਪੀ ਦਾ ਵਿਰੋਧ ਕੀਤਾ ਜਾਊਗਾ ਕਿਸਾਨ ਯੂਨੀਅਨ ਵੱਲੋਂ?
ਅਸੀਂ ਕੋਈ ਇਹ ਥੋੜ੍ਹਾ ਵੀ ਬੀਜੇਪੀ ਨਾਲ ਸਾਡੀ ਕੋਈ ਪਰਸਨਲੀ ਦੁਸ਼ਮਣੀ ਥੋੜ੍ਹਾ ਹੈ। ਬੀਜੇਪੀ ਸੱਤਾ ਦਾ ਇੱਕ ਸਿਸਟਮ ਹੈ, ਹਿੱਸਾ ਹੈ, ਤੇ ਉਹਦਾ ਸਿਸਟਮ ਦਾ ਵਿਰੋਧ ਹੈ ਸਾਡਾ। ਜਿਹੜੀ ਵੀ ਪਾਰਟੀ ਸੱਤਾ ਦੇ ਵਿੱਚ ਹੈ ਚਾਹੇ ਕੋਈ ਹੈ, ਅਸੀਂ ਜਿੱਥੇ ਕੋਈ ਲੜਾਈ ਹੈ ਉੱਥੇ ਲੋਕਾਂ ਦੀ ਖਾਤਰ ਅਸੀਂ ਲੜਦੇ ਆ। ਕੋਈ ਇਹ ਥੋੜ੍ਹਾ ਜੇ ਤੁਸੀਂ ਕਹਿ ਦਿਓ ਵੀ ਬੀਜੇਪੀ ਨਾਲ ਤੁਹਾਡਾ ਪਰਸਨਲੀ ਵਿਰੋਧ ਆ, ਤੁਸੀਂ ਇਹਦਾ ਕਰਦੇ ਹੋ। ਅਸੀਂ ਤਾਂ ਆਮ ਆਦਮੀ ਪਾਰਟੀ ਦਾ ਵੀ ਕੀਤਾ ਪਿਛਲੇ ਦਿਨਾਂ ਦੇ ਵਿੱਚ, ਬਠਿੰਡੇ ਦੇ ਵਿੱਚ ਮੋਰਚਾ ਲੱਗਿਆ ਗੜੇਮਾਰੀ ਦੇ ਚੱਕਰ 'ਚ, ਜਿਹੜੇ ਪਸ਼ੂ ਮਰ ਗਏ, ਲੋਕਾਂ ਦੇ ਕਿੱਲੇ ਵਿਹਲੇ ਹੋ ਗਏ, ਉਹਨਾਂ ਦਾ ਮੁਆਵਜ਼ਾ ਨਹੀਂ ਦਿੱਤਾ ਤੇ ਖੁੱਡੀਆਂ ਦੇ ਗੁਰਮੀਤ ਖੁੱਡੀਆਂ ਦੇ ਮੁੰਡੇ ਨੂੰ ਘੇਰਿਆ, ਪਿੰਡੋਂ ਵਾਪਸ ਚੱਲਦਾ ਕੀਤਾ। ਕੋਈ ਸਾਡਾ ਸਿਸਟਮ ਨਾਲ ਲੜਾਈ ਹੈ, ਸਾਡੀ ਕੋਈ ਹੰਸਰਾਜ ਨਾਲ ਥੋੜ੍ਹਾ ਲੜਾਈ ਹੈ, ਸਾਡੀ ਸਿਸਟਮ ਨਾਲ ਲੜਾਈ ਹੈ। ਇਹ ਸਾਡੇ ਸਵਾਲਾਂ ਦੇ ਜਵਾਬ ਆ। ਲਖੀਮਪੁਰ ਖੀਰੀ ਦਾ ਮਸਲਾ ਹੈ, ਐਮਐਸਪੀ ਦਾ ਮਸਲਾ ਹੈ, ਅੰਦੋਲਨਕਾਰੀ ਕਿਸਾਨਾਂ ਤੇ ਪਰਚੇ ਦਰਜ ਆ ਉਹ ਮਸਲਾ ਹੈ, ਬਿਜਲੀ ਐਕਟ 2000 ਦਾ ਮਸਲਾ ਹੈ, ਜਿਹੜੇ ਬਾਰਡਰਾਂ ਤੇ ਕਿਸਾਨ ਬੈਠੇ ਉਹਨਾਂ ਦਾ ਮਸਲਾ ਹੈ, ਸਾਡੇ ਦੇਸ਼ ਦੇ ਪ੍ਰਾਈਵੇਟ ਕਰਤਾ, ਹਸਪਤਾਲ, ਸਕੂਲ ਸਭ ਕੁਝ ਵੇਚਤਾ, ਜਹਾਜ਼ ਵੇਚਤੇ, ਏਅਰਪੋਰਟ ਵੇਚਤੀਆਂ, ਰੇਲਾਂ ਵੇਚਤੀਆਂ, ਰੁਜ਼ਗਾਰ ਰਿਹਾ ਨਹੀਂ ਗਾ, ਇਹਨੂੰ ਪ੍ਰਾਈਵੇਟ ਕਰਤਾ। WTO ਤੋਂ ਭਾਰਤ ਨੂੰ ਕਦੋਂ ਬਾਹਰ ਕੱਢੋਗੇ? ਕਾਰਪੋਰੇਟਾਂ ਦੇ ਹਵਾਲੇ ਕੀਤਾ ਜਾ ਰਿਹਾ। ਇਹ ਚੀਜ਼ਾਂ ਤੋਂ ਬਾਹਰ ਲਿਆਉਂਗੇ ਭਾਰਤ ਨੂੰ?
ਜਿਵੇਂ ਬਾਈ, ਜਿਵੇਂ ਬੀਜੇਪੀ ਸੈਂਟਰ 'ਚ ਬੈਠੀ ਹੈ, ਤੁਸੀਂ ਕਿਹਾ ਕਿਹੜੀ ਸੱਤਾ 'ਚ ਬੈਠੀ ਆ, ਅਸੀਂ ਉਹਦਾ ਵਿਰੋਧ ਕਰਾਂਗੇ, ਸਵਾਲ ਪੁੱਛਾਂਗੇ। ਆਮ ਆਦਮੀ ਪਾਰਟੀ ਨੂੰ ਪੁੱਛੇ, ਪਰ ਦੂਸਰੇ ਪਾਸੇ ਮੁਹੰਮਦ ਸਦੀਕ ਆਉਣਗੇ, ਉਹਨਾਂ ਨੂੰ ਵੀ ਪੁੱਛਿਆ ਜਾਊਗਾ ਕਿ ਸੌ ਜਾਂਦੇ ਸੀ ਜਾ ਕੇ ਜੀ।
ਮਾਮਾ ਤਸਦੀਕ ਨੂੰ ਪੁੱਛਿਆ, ਪੁੱਛਿਆ ਜਾਊਗਾ ਕੀ? ਪੁੱਛੇ ਉਦੋਂ ਕਿਸਾਨੀ ਅੰਦੋਲਨ ਵੇਲੇ ਜਾਊਗਾ ਕਿ ਜਦੋਂ ਸੱਤਾ ਦੇ ਵਿੱਚ ਅਸੀਂ ਕੈਪਟਨ ਨੂੰ ਵੀ ਪੁੱਛਿਆ, ਚੰਨੀ ਨੂੰ ਵੀ ਪੁੱਛਿਆ, ਉਹ ਕੋਈ ਤਾਏ ਦੇ ਮੁੰਡੇ ਥੋੜੋ ਆ ਸਾਡੇ, ਅੱਜ ਉਹ ਸੱਤਾ ਦਾ ਹਿੱਸਾ ਨਹੀਂ। ਸੁਖਬੀਰ ਨੂੰ ਵੀ ਪੁੱਛਿਆ। ਬਾਦਲ ਕੇ ਜਦੋਂ 2020 ਦੇ ਵਿੱਚ ਕਿਸਾਨੀ ਅੰਦੋਲਨ ਚੱਲਿਆ ਸੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਹਰਸਿਮਰਤ ਕੌਰ ਦੇ ਬਾਦਲ ਦੇ ਸੁਖਬੀਰ ਦੇ ਜਾ ਕੇ ਧੌਣ ਤੇ ਗੋਡਾ ਰੱਖ ਕੇ ਉਹ ਫੇਰ ਹੀ ਬੀਜੇਪੀ ਛੱਡੀ ਹੈ, ਪੁੰਨ ਨਹੀਂ ਛੱਡੀ। ਫੇਰ ਹੀ ਇੱਕ ਰਾਜ ਮੰਤਰੀ ਦੀ ਕੁਰਸੀ ਛੱਡੀ ਹੈ, ਪੁੰਨ ਨਹੀਂ ਛੱਡੀ। ਉਹਨਾਂ ਦੇ ਬਾਰੇ ਚ ਵੀ ਬਹਿੰਦੇ ਰਹੇ ਆ, ਚੰਨੀ ਦੇ ਬਾਰੇ ਚ ਵੀ ਬਹਿੰਦੇ ਰਹੇ ਆ, ਕੈਪਟਨ ਦੇ ਬਾਰੇ ਚ ਵੀ ਬਹਿੰਦੇ ਰਹੇ ਆ, ਸਾਰਿਆਂ ਦੇ ਬਾਰੇ, ਜਾਖੜ ਦੇ ਬਾਰੇ ਚ ਵੀ ਬਹਿੰਦੇ ਰਹੇ ਆ, ਸਾਰਿਆਂ ਦੇ ਬਾਰੇ ਚ ਬਹਿੰਦੇ ਰਹੇ ਆ। ਪਰ ਕਿਸਾਨ ਜਥੇਬੰਦੀਆਂ ਲੜਨ ਵਾਲੀਆਂ ਲੋਕ ਉਹ ਜਿਉਂ ਦੇ ਤਿਉਂ ਹੀ ਖੜੇ ਨੇ, ਪਰ ਇਹ ਲੋਕ ਪਲਟੀਆਂ ਮਾਰ ਕੇ ਉਧਰ ਉਧਰ ਉੱਠ ਜਾਂਦੇ ਨੇ।
ਤੁਹਾਨੂੰ ਲੱਗਦਾ ਕਿ ਜਿੱਥੇ ਜਿੱਥੇ ਤੁਸੀਂ ਵਿਰੋਧ ਕੀਤਾ ਗਿਆ ਕਿਸਾਨ ਜਥੇਬੰਦੀ ਨੇ, ਤਾਂ ਤੁਹਾਡੇ ਸਵਾਲਾਂ ਤੋਂ ਭੱਜੇ ਨੇ, ਜਵਾਬ ਨਹੀਂ ਦਿੱਤਾ ਗਿਆ?
ਹਾਂ, ਉਹ ਤਾਂ ਹੁਣ ਤੁਹਾਡੇ ਸਾਹਮਣੇ ਸੀ, ਕਿੰਨੇ ਕੁ ਸਵਾਲਾਂ ਦਾ ਜਵਾਬ, ਗੀਤ ਸੁਣਾ ਕੇ ਉੱਠ ਗਏ। ਉਹ ਤਾਂ ਗੀਤ ਜ਼ਰੂਰ ਸੁਣਾ ਕੇ ਉਹ ਜਾਂਦੇ ਜਾਂਦੇ। ਲੋਲੀਪੌਪ ਦੇਣਾ ਹੁੰਦੇ, ਇਹੀ ਲੱਕੜ ਦੇ ਮੁੰਡੇ ਦੇਣੇ ਹੁੰਦੇ। ਲੱਕੜ ਦਾ ਮੁੰਡਾ ਸਾਥੀਆ ਕਿਤੇ ਰੋਂਦਾ ਨਹੀਂ ਹੁੰਦਾਗਾ, ਉਹਨੂੰ ਦੇ ਦਈਏ ਨਾ ਆਪਾਂ ਤੇ ਉਹ ਰੋਂਦਾ ਨਹੀਂ ਕਿਤੇ ਵੀ। ਤੇ ਉਹ ਦੇ ਕੇ ਗਿਆ, ਗੀਤ ਸੁਣਾ ਗਿਆ, ਮੈਂ ਤੁਹਾਡਾ ਪੁੱਤ ਆ, ਮੈਂ ਸਿਰ ਲਵਾ ਦੂੰ, ਮੈਂ ਤੁਹਾਡੀ ਬਾਜ ਚੱਕੂੰਗਾ ਜਾ ਕੇ, ਮੈਨੂੰ ਕੁਰਸੀ ਦਿਓ। ਤੇ ਤੂੰ ਭਾਈ ਉਦੋਂ ਐਮਪੀ ਸੀ, ਮੈਂ ਕਿਹਾ ਤਾਂ ਸੀ।
ਜੁਮਲੇ ਲੱਗਦੇ ਤੁਹਾਨੂੰ ਇਹ?
ਤੇ ਜੁਮਲੇ ਆ ਬਾਈ ਯਾਰ, ਐਮਪੀ ਸੀ ਉਦੋਂ। ਮੈਂ ਕਿਹਾ ਹੰਸ ਜੀ ਤੁਸੀਂ ਮੈਂਬਰ ਪਾਰਲੀਮੈਂਟ ਹੀ ਸੀ ਜਦੋਂ ਬੀਜੇਪੀ ਦਾ ਹਿੱਸਾ ਸੀ, ਤੁਸੀਂ ਉਦੋਂ ਬੋਲਦੇ।
ਜੀ।
ਤੇ ਕਿਸਾਨ ਹੀ ਇਹਦਾ ਕਾਨੂੰਨ ਬਣਾਉਣ ਚ ਸੀ। ਅਸੀਂ ਆਖਿਆ ਉਹ ਕਿਸਾਨ ਨਹੀਂ, ਉਹ ਰਜਵਾੜੇ ਸੀ ਸਿੱਧਾ।
ਵੱਡੇ ਕਿਸਾਨ ਸੀ
ਹਾਂ, ਨਾ ਉਹਨਾਂ ਦਾ ਲੈਂਦਾ ਨਹੀਂ, ਰਜਵਾੜੇ ਜਿਹੜੇ ਪੰਜ ਪੰਜ ਵਾਰ ਮੁੱਖ ਮੰਤਰੀ ਬਣ ਚੁੱਕੇ ਆ, ਉਹ ਹਿੱਸਾ ਸੀ ਉਹਨਾਂ ਦਾ।
ਜੀ। ਜੀ।
ਤੇ ਠੀਕ ਹੈ, ਉਹਨਾਂ ਨੂੰ ਤੁਸੀਂ ਕਿਸਾਨਾਂ ਨਾਲ ਕਿਵੇਂ ਰਲਾ ਸਕਦੇ ਹੋ, ਰਜਵਾੜਿਆਂ ਨੂੰ? ਉਹ ਗੱਲ ਹੈ ਯਾਰ, ਗੋਂਗਲੂ ਝਾੜਦੇ ਆ ਇੱਕ ਦੂਜੇ ਤੇ ਕਿ ਮੋਦੀ ਨੂੰ 13 ਮਹੀਨੇ ਉੱਥੇ ਬੈਠੇ ਰਹੇ, ਮੋਦੀ ਨੂੰ ਕੋਈ ਪਤਾ ਨਹੀਂ ਲੱਗਿਆ। ਹੰਸਰਾਜ ਨੂੰ ਇਹੀ ਕਿਹਾ ਸੀ ਵੀ ਉਹ ਰਜਵਾੜੇ ਸੀ, ਜਦੋਂ 13 ਮਹੀਨੇ ਕਿਸਾਨ ਉਹਦੇ ਮੋਦੀ ਦੇ ਸਰਾਣੇ ਬੈਠੇ ਰਹੇ, ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਕਿਸਾਨ ਇੱਥੇ ਬੈਠੇ ਆ। ਇਹ ਗੱਲ ਆ ਯਾਰ, ਉਹ ਤੁਹਾਡੇ ਸਾਹਮਣੇ ਆ, ਕੋਈ ਸਵਾਲਾਂ ਦੇ ਜਵਾਬ ਕੀ ਆਉਣੇ ਆ?
ਜਿਵੇਂ ਉਹ ਕਹਿ ਕੇ ਗਏ ਨੇ ਮੋਦੀ ਤਾਂ ਦਰਵੇਸ਼ ਸੀਗਾ, ਮੋਦੀ ਨੂੰ ਪਤਾ ਹੀ ਨਹੀਂ ਗੱਲ ਦਾ।
ਆਹ ਮੋਦੀ ਨੂੰ ਕਿਹੜਾ ਪਤਾ, 13 ਮਹੀਨੇ ਕਿਸਾਨ ਉਹਦੇ ਬਾਹਰ ਚ ਬੈਠੇ ਰਹੇ ਆ, ਸ਼ਾਇਦ ਉਹਦਾ ਪਤਾ ਨਹੀਂ ਲੱਗਿਆ। ਉਹ ਹੰਸਰਾਜ ਫਿਰ ਜਾ ਕੇ ਦੱਸ ਦਿੰਦਾ।
ਇਹ ਬਾਪੂ ਫਿਰ ਠਾਹ ਸੋਟਾ ਇਸੇ ਤਰ੍ਹਾਂ ਚੱਲੂਗਾ, ਜਿੱਥੇ ਜਿੱਥੇ ਜਾਣਗੇ ਵਿਰੋਧ ਕਰਦੇ ਰਹੋਗੇ?
ਬਿਲਕੁਲ ਜੀ, ਸੰਯੁਕਤ ਮੋਰਚੇ ਦਾ ਇਹ ਸਾਡਾ ਸੱਦਾ ਪੂਰੇ ਭਾਰਤ ਦੇ ਵਿੱਚ, ਜਿੱਥੇ ਵੀ ਜਾਣਗੇ ਅਸੀਂ ਸਵਾਲ ਪੁੱਛਾਂਗੇ, ਅਸੀਂ ਕੋਈ ਸਾਡੀ ਲੜਾਈ ਨਹੀਂ ਕਰਨੀ।
ਹਾਂ ਜੀ। ਪਰ ਇੱਕ ਗੱਲ ਹੋਰ ਹੈ, ਜਿਵੇਂ ਇਹ ਪ੍ਰੋਗਰਾਮ ਅਸੀਂ ਕਰ ਰਹੇ ਹਾਂ, ਠਾਹ ਸੋਟਾ ਇਹਦਾ ਨਾਂ ਹੈਗਾ, ਪਿੰਡਾਂ ਦੇ ਲੋਕਾਂ ਨੂੰ ਜਦੋਂ ਸਵਾਲ ਕਰੀਦਾ ਉਹ ਕਹਿੰਦੇ ਕਿ ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ ਜੀ। ਆਮ ਬੰਦਾ ਜਿਹੜਾ ਜਥੇਬੰਦੀ 'ਚ ਉਹ ਤਾਂ ਸਵਾਲ ਕਰ ਰਿਹਾ, ਪਰ ਆਮ ਬੰਦਾ ਡਰਿਆ ਨਜ਼ਰ ਆ ਰਿਹਾ, ਉਹ ਕਹਿੰਦਾ ਮੇਰਾ ਕੋਈ ਲੈਣਾ ਦੇਣਾ ਨਹੀਂ ਜੀ ਕਿਸੇ ਪਾਰਟੀ ਨਾਲ। ਤੁਸੀਂ ਉਹਨਾਂ ਨੂੰ ਕੀ ਕਹੋਗੇ ਕਿ ਸਵਾਲ ਪੁੱਛਣੇ ਚਾਹੀਦੇ ਆ?
ਨਹੀਂ ਜੀ, ਉਹ ਨਹੀਂ ਜੀ, ਸਭ ਦੱਸਣਗੇ, ਉਹ ਵੀ ਸਵਾਲ ਪੁੱਛਣਗੇ।
ਹਾਂ
ਜੋ ਸਾਡੇ ਪਿੰਡਾਂ ਜਾਣਗੇ ਸਭ ਨੂੰ ਸਵਾਲ ਪੁੱਛਣਗੇ, ਹਰ ਇੱਕ ਬੰਦਾ ਪੁੱਛੂਗਾ, ਕਿਉਂਕਿ ਹਰੇਕ ਵਰਗ ਦੁਖੀ ਹੈ, ਕਿਉਂਕਿ ਮਹਿੰਗਾਈ ਇੰਨੀ ਹੋ ਗਈ ਹੈ, ਕਿਉਂਕਿ ਕਿਸੇ ਬੰਦੇ ਦੀ ਰੋਟੀ ਦੀ ਮਤਲਬ ਮਜਬੂਰੀ ਬਣੀ ਪਈ ਆ ਖਾਣ ਦੀ।
ਜੀ
ਮਹਿੰਗਾਈ ਇੰਨੀ ਹੋ ਗਈ ਹੈ, ਹਰ ਇੱਕ ਚੀਜ਼ ਪ੍ਰਾਈਵੇਟ ਹੋ ਗਈ, ਕੋਈ ਬੱਚਾ ਨਹੀਂ ਪੜ੍ਹਾ ਸਕਦਾ, ਕੋਈ ਅਸੀਂ ਦਵਾਈ ਨਹੀਂ ਲੈ ਸਕਦਾ ਹਸਪਤਾਲ ਚੋਂ, ਹਸਪਤਾਲਾਂ ਦਾ ਬੁਰਾ ਹਾਲ ਹੈ, ਪੜ੍ਹਾਈ ਦਾ ਸਿਸਟਮ ਦਾ ਬੁਰਾ ਹਾਲ ਹੈ, ਹਰ ਚੀਜ਼ ਠੇਕੇ ਦੇ ਦੀ, ਸਾਡੇ ਏਅਰਪੋਰਟ ਵੇਚਤੇ, ਸਾਡੇ ਰੇਲਵੇ ਵੇਚਤੀ, ਸਾਡਾ ਛੱਡਿਆ ਕੀ ਹੈ ਸਾਡਾ ਮੋਦੀ ਨੇ, ਸਾਨੂੰ ਤਾਂ ਇਹ ਤਾਂ ਦੱਸ ਦੇਣ।
ਜੀ ਜੀ। ਬਿਲਕੁਲ, ਜਾਂਦੇ ਜਾਂਦੇ ਇੱਕ ਵਾਰੀ ਕਹਿ ਦਿਓ, ਜਿੱਥੇ ਜਾਓਗੇ ਠਾਹ ਸੋਟਾ ਚੱਲੂਗਾ।
ਬਿਲਕੁਲ ਜੀ, ਠਾਹ ਤੁਹਾਡਾ ਹਰ ਇੱਕ ਥਾਂ ਚੱਲੂਗਾ, ਠਾਹ ਤੁਹਾਡਾ ਚੱਲੂਗਾ।
ਇੱਕ ਵਾਰੀ ਕਹਿ ਦਿਓ ਠਾਹ ਸੋਟਾ। ਇੱਕ ਪਾਸੇ ਤਾਂ ਕਿਸਾਨ ਵਿਰੋਧ ਜਤਾ ਰਹੇ ਨੇ, ਹਰਪ੍ਰੀਤ ਇੱਧਰ ਆ ਜਾਓ ਅੱਗੇ, ਆਪਾਂ ਦੇਖਦੇ ਹਾਂ ਕਿ ਆਮ ਬੰਦਾ ਕੀ ਸੋਚਦਾ ਹੈ, ਸਵਾਲ ਕਰਨਾ ਚਾਹੁੰਦਾ ਹੈ ਕਿ ਨਹੀਂ ਕਰਨਾ ਚਾਹੁੰਦਾ। ਕੀ ਹਾਲ ਹੈ ਬਾਈ?
ਠੀਕ ਹੈ, ਵਧੀਆ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੈਤੋ ਦੇ।
ਜੈਤੋ ਦੇ। ਕੀ ਲੱਗਦਾ ਤੁਹਾਨੂੰ, ਵਿਰੋਧ ਹੋ ਰਿਹਾ ਹੈ ਵੱਖ ਵੱਖ ਮੰਤਰੀ?
ਵਿਰੋਧ ਹੋਇਆ, ਕਾਹਦਾ ਵਿਰੋਧ ਹੈ? ਸਾਨੂੰ ਤਾਂ ਲੰਘਣ ਨਹੀਂ ਦਿੰਦੇ ਸਾਡੀ ਤਾਂ ਆਹ ਘੰਟਾ ਹੋ ਗਿਆ ਇੱਥੇ ਖੜੇ ਨੂੰ।
ਨਹੀਂ, ਤੁਹਾਨੂੰ ਕੀ ਤੁਹਾਨੂੰ ਕਿਹਦਾ ਵਿਰੋਧ ਲੱਗਦਾ ਵੀ
ਸਾਨੂੰ ਸਾਰਿਆਂ ਦੇ ਵਿਰੋਧ ਹੀ ਲੱਗਦਾ।
ਤੁਹਾਨੂੰ ਲੱਗਦਾ ਕਿ ਮੰਤਰੀ ਨੇ ਵੀ ਰਾਹ ਰੋਕ ਲਿਆ, ਦੂਜੇ ਪਾਸੇ ਵਿਰੋਧ ਕਰਨ ਵਾਲੇ?
ਉਹ ਸਾਡਾ ਰੋਕਿਆ ਵੈਸੇ, ਸੰਗ ਟੱਪਣ ਤਾਂ ਦਿੰਦੇ ਨਹੀਂ ਸਾਨੂੰ।
ਹਾਂ, ਨਹੀਂ ਪਰ ਸਵਾਲ ਕਰਨੇ ਨਹੀਂ ਚਾਹੀਦੇ?
ਆਹ ਘੰਟਾ ਹੋ ਗਿਆ ਇੱਥੇ ਖੜੇ ਨੂੰ। ਹੈਂ, ਕੀ ਕਰਨਾ ਚਾਹੀਦਾ ਘੰਟਾ ਸਾਡੀ ਕਿਸੇ ਦੀ ਸਰਕਾਰ ਨਹੀਂ ਬਣਾਉਣਾ ਚਾਹੁੰਦੇ ਸੀ ਤਾਂ ਕਿਸੇ ਦੀ ਨਾ।
ਨਹੀਂ, ਕਿਹਦੀ ਸਰਕਾਰ ਬਣ ਸਕਦੀ ਹੈ? ਹੈਂ, ਕਿਉਂ ਨਹੀਂ ਬਣਾਉਣਾ ਚਾਹੁੰਦੇ?
ਜਦੋਂ ਸਾਨੂੰ ਰੁਜ਼ਗਾਰ ਤਾਂ ਸਾਡਾ ਖੋਸਿਆ ਖੋਈ ਜਾਂਦਾ, ਘੰਟਾ ਇੱਥੇ ਹੋ ਗਿਆ ਸਾਨੂੰ ਖੜੇ ਨੂੰ।
ਫਿਰ ਤੁਹਾਨੂੰ ਸੋਚਣਾ ਚਾਹੀਦਾ, ਜੇ ਰੁਜ਼ਗਾਰ ਖੁੱਸ ਗਿਆ, ਜਿਨ੍ਹਾਂ ਨੇ ਰੁਜ਼ਗਾਰ ਖੋਇਆ, ਅੱਜ ਸਰਕਾਰ ਬਣਾਉਣ ਦਾ ਮੌਕਾ ਹੈ।
ਹਾਂ,
ਤੁਹਾਨੂੰ ਲੱਗਦਾ ਵੋਟ ਦਾ ਅਧਿਕਾਰ, ਵੋਟ ਹੈਗੀ, ਵੋਟ ਬਣੀ ਹੈ ਤੁਹਾਡੀ, ਪਰ ਤੁਸੀਂ ਚਾਹੁੰਦੇ ਆ ਕਿ ਕੋਈ ਸਰਕਾਰ ਨਹੀਂ ਚੰਗੀ, ਕੋਈ ਨਹੀਂ ਚੰਗੀ।
ਮੇਰੇ ਸਰਕਾਰ ਕੀ ਕਰੂਗੀ? ਕੁਛ ਨਹੀਂ ਕਰਦੀ। ਸਾਡੀ ਮਿਹਨਤ ਦਾ ਇੱਥੇ ਘੰਟਾ ਹੋ ਗਿਆ ਸਾਨੂੰ, ਵੋਟ ਬਣੀ ਵੀ ਹੈ ਸਾਡੀ। ਨਾ ਸਰਕਾਰ ਕਾਹਦੀ ਚੰਗੀ? ਕੋਈ ਆ ਜੇ, ਕੋਈ ਚੰਗਾ ਨਹੀਂ ਹੈ, ਕੋਈ ਚੰਗਾ ਨਹੀਂ ਇੱਥੇ।
ਨਰਿੰਦਰ ਮੋਦੀ ਇੰਨੇ ਚਿਰ ਦੇ ਨੇ, ਹਾਂ, ਆਮ ਬੰਦੇ ਦੀ ਨਹੀਂ ਸੁਣੀ ਜਾਂਦੀ।
ਕਿਹੜਾ ਚੰਗਾ? ਕੋਈ ਨਹੀਂ ਚੰਗਾ। ਹਾਂ, ਕੋਈ ਕਿਸੇ ਦੀ ਨਹੀਂ ਸੁਣਦਾ ਕੋਈ। ਆਹ ਘੰਟਾ ਇੱਥੇ ਪੁਲਿਸ ਵਾਲਿਆਂ ਨੂੰ ਆਖਿਆ ਲੰਘ ਜਾਂਦੇ, ਉਹ ਲੰਘਣ ਨਹੀਂ ਦਿੰਦੇ ਸਾਨੂੰ।
ਹਾਂ ਹਾਂ,
ਸਾਡੀ ਦਿਹਾੜੀ, ਸਾਡੇ ਬੱਚੇ ਭੁੱਖੇ ਮਰ ਜਾਣਗੇ 2 ਘੰਟੇ ਨਾ ਦਿਹਾੜੀ ਤਾਂ ਭੁੱਖੇ ਭੁੱਖੇ ਮਰਾਂਗੇ, ਹੋਰ ਕੀ ਕਰਾਂਗੇ?
ਜੇ ਨਾ ਦਿਹਾੜੀ ਲਾਈ, ਇਸ ਕੰਮ ਕਰਕੇ ਤੁਹਾਡਾ ਘਰ ਚੱਲਣਾ।
ਹਾਂ ਹਾਂ, ਇਸ ਕਰਕੇ ਹੀ ਚੱਲਣਾ ਹੁਣ।
ਜੇ ਇੱਥੇ 2 ਘੰਟੇ ਖੜੇ ਰਹੇ ਤਾਂ ਇੱਕ ਗੇੜਾ ਮਰ ਜਾਣਾ।
ਹਾਂ, ਮਰ ਜੂਗਾ 200 ਰੁਪਇਆ ਆ, 50 ਰੁਪਏ ਦਾ ਗੇੜਾ ਕੀ ਕਰੋਗੇ?
ਹਾਂ, ਇਹ 50 ਰੁਪਏ ਦਾ ਗੇੜਾ।
ਕੀ ਕਰਾਂਗੇ 50 ਰੁਪਏ?
ਦੇਖੋ ਤੁਸੀਂ, ਇੱਕ ਆਮ ਬੰਦਾ ਜਿਹੜਾ ਸੋਚ ਰਿਹਾ ਹੈਗਾ ਕਿ ਮੇਰਾ 50 ਰੁਪਏ ਦਾ ਗੇੜਾ ਹੈ। ਇੱਕ ਪਾਸੇ ਵਿਰੋਧ ਕਿਸਾਨ ਹੰਸਰਾਜ ਹੰਸ ਜੀ ਨੂੰ ਰੋਕ ਕੇ ਬੈਠੇ ਨੇ, ਪੁਲਿਸ ਕਿਸਾਨਾਂ ਨੂੰ ਰੋਕੀ ਬੈਠੀ ਹੈ, ਤੇ ਅੱਗੇ ਜਿਹੜਾ ਰਿਕਸ਼ੇ ਵਾਲਾ ਬੰਦਾ ਹੈਗਾ ਉਸ ਨੂੰ ਪੁਲਿਸ ਨੇ ਜਾਣ ਤੋਂ ਮਨਾਹੀ ਕਰ ਦਿੱਤੀ ਹੈ। ਆਮ ਬੰਦਾ ਕਹਿੰਦਾ ਕਿ ਮੈਨੂੰ ਕੋਈ ਲੋੜ ਨਹੀਂ, ਇਹ ਇੱਥੇ ਸਰਕਾਰ ਕਿਸ ਦੀ ਬਣ ਸਕਦੀ ਹੈ। ਆ ਜਾਓ ਅੱਗੇ ਕਰਪ੍ਰੀਤ, ਅੱਗੇ ਵੀ ਆਪਾਂ ਦੇਖਦੇ ਹਾਂ ਕਿ ਬੰਦੇ ਕਿਸ ਤਰ੍ਹਾਂ ਸੋਚਦੇ ਨੇ ਕਿ ਸਰਕਾਰ ਕਿਸ ਦੀ ਆ ਸਕਦੀ ਹੈ। ਇੱਕ ਪਾਸੇ ਵਿਰੋਧ ਹੋ ਰਿਹਾ। ਕੀ ਹਾਲ ਹੈ ਬਾਈ?
ਇਹਨਾਂ ਨਾਲ ਗੱਲ ਕਰੋ, ਆਪਾਂ ਗੱਲ ਨਹੀਂ ਕਰਨੀ ਆਉਂਦੀ ਬਾਈ।
ਤੈਨੂੰ ਕੀ ਹੋਇਆਗਾ? ਕਿਉਂ ਨਹੀਂ?
ਨਹੀਂ, ਆਪਾਂ ਨਹੀਂ ਕਰ ਸਕਦੇ।
ਤੇਰਾ ਪਿੰਡ ਕਿਹੜਾ ਹੈਗਾ?
ਆਪਣਾ ਪਿੰਡ ਯੂਪੀ ਆ।
ਉੱਥੇ ਕਿਹਦੀ ਸਰਕਾਰ ਬਣਾਉਣੀ ਹੈ?
ਆਪਣੀ ਓਟੀ ਨਹੀਂ ਅਜੇ ਬਣੀ ਭਰਾਵਾ, ਆਪਾਂ ਕਿਤੇ ਅਜੇ ਹੈ ਨਹੀਂ, ਇੱਥੇ ਵੀ ਹੈ ਨਹੀਂ ਅਜੇ,
ਨਹੀਂ, ਵੋਟ ਉੱਥੇ ਹੈ ਨੀ ਗੀ? ਇੱਥੇ ਕਿਉਂ ਬਣਾਈ? 18 ਬਣਿਆ ਨਹੀਂ ਹੈ ਤੇਰੀ ਵੋਟ ਦਾ ਹੈ।
ਅਜੇ ਬਣੀ ਨਹੀਂ, ਨਹੀਂ ਬਣੀ।
ਰਾਸ਼ਨ ਠੀਕ ਆ?
ਹਾਂ, ਰਾਸ਼ਨ ਠੀਕ ਆ,
ਨਹੀਂ, ਮਹਿੰਗਾ ਕਰਿਆ ਕਿ ਸਸਤਾ ਹੋ ਗਿਆ ਹੁਣ? ਤੇ ਫਿਰ ਮਹਿੰਗਾਈ ਤਾਂ ਵਧੀ ਜਾਂਦੀ ਆ।
ਮਹਿੰਗਾ ਆਈ
ਤੂੰ ਕਹਿੰਦਾ ਮੈਂ ਗੱਲ ਨਹੀਂ ਕਰਨੀ।
ਵਹੀ ਤਾਂ ਆਪਾਂ ਨਹੀਂ ਗੱਲ ਕਰ ਸਕਦੇ, ਇਹਨਾਂ ਨੂੰ ਕਰਾਓ ਯਾਰ।
ਨਹੀਂ, ਗੱਲ ਤਾਂ ਕਰਨੀ ਚਾਹੀਦੀ। ਨਾਂ ਕੀ ਹੈ ਤੇਰਾ?
ਆਪਾਂ ਮੇਰਾ ਕਲੀਮ ਕਲੀਮ ਕਲੀਮ।
ਹਾਂ, ਸਲੀਮ, ਕਲੀਮ, ਕਲੀਮ ਖਾਨ ਹੈ।
ਹਾਂ,
ਚਲੋ ਗੱਲ ਤਾਂ ਕਰਨੀ ਚਾਹੀਦੀ ਨਾ। ਜੇ ਤੇਰੇ ਕੋਲੇ ਮਹਿੰਗੀ ਹੈ ਸਬਜ਼ੀ ਆ, ਗਾਂ ਮਹਿੰਗੀ ਵੇਚੇਗਾ, ਅਗਲਾ ਕਹੂ ਇੰਨੀ ਮਹਿੰਗੀ ਆ, ਫਿਰ ਕਲੀਮ ਕਹੂਗਾ ਯਾਰ ਮੈਂ ਕੀ ਕਰਾਂ, ਮੈਂ ਗਾਉਂ ਮਹਿੰਗੀ ਲਿਆਇਆ।
ਹੋਗਾ,
ਐਂ ਹੋਊਗਾ ਨਾ।
ਸਹੀ ਗੱਲ ਆ ਬਈ। ਹਾਂ,
ਇੱਕ ਵਾਰੀ ਕਹਦੇ ਠਾ ਸੋਟਾ।
ਖਾ ਸੋਟਾ ਠਾ ਸੋਟਾ।
ਹਾਂ, ਠਾ ਸੋਟਾ। ਹਾਂ, ਆ ਜਾਓ ਜੀ ਅੱਗੇ। ਬਾਈ ਜੀ ਹੁਣ ਬੈਠੇ ਨੇ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਗੱਲ ਹੋ ਗਈ?
ਮੁਲਾਜ਼ਮ।
ਮੁਲਾਜ਼ਮ ਕਿਹੜੇ ਡਿਪਾਰਟਮੈਂਟ
ਇੱਕੋ ਹੀ ਹੈ।
ਹੈ? Police department. Vote ਤਾਂ ਸਾਰਿਆਂ ਦੀ ਬਣੀ ਹੁੰਦੀ ਆ।
ਨਹੀਂ, ਵੋਟ ਸਾਡੀ, ਅਸੀਂ ਡਿਊਟੀ ਲੱਗੇ ਹੁੰਦੇ ਆ।
ਹੈਂ, ਡਿਊਟੀ ਲੱਗੀ ਵੀ ਆ? ਹਾਂ, ਕਿੱਥੇ ਡਿਊਟੀ ਤੁਹਾਡੀ?
ਇੱਥੇ ਹੀ ਹੈ।
ਇੱਥੇ ਹੀ ਹੈ। ਤੁਸੀਂ ਵੀ ਮੁਲਾਜ਼ਮ ਹੋ?
ਮੁਲਾਜ਼ਮ ਹੈ।
ਤੁਹਾਡਾ ਕਿਹੜਾ ਡਿਪਾਰਟਮੈਂਟ ਆ?
ਇਹੀ ਹੈ। ਪੰਜਾਬ ਪੁਲਿਸ ਹੀ ਹੈ ਜੀ।
ਹੈਂ, ਪੱਕੀ ਗੱਲ ਆ?
ਪੰਜਾਬ ਪੁਲਿਸ ਹੀ ਆ। ਪੱਕੀ ਗੱਲ ਹੈ।
ਚਲੋ ਠੀਕ ਹੈ ਬਾਈ ਜੀ। ਹੈਂ, ਇੱਧਰ ਬਾਈ ਜੀ ਵੀ ਖੜੇ ਨੇ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ। ਸਲੀਮ।
ਸਲੀਮ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਜੈਤੋ।
ਜੈਤੋ ਦੇ। ਪਹਿਲਾਂ ਪਿੱਛੋਂ?
ਪਿੱਛੋਂ ਅਸੀਂ ਰਹਿੰਦੇ ਹਾਂ ਜ਼ਿਲ੍ਹਾ ਸ਼ਾਹਜਹਾਨਪੁਰ।
ਯੂਪੀ ਚੋਂ।
ਹਾਂ।
ਅੱਛਾ, ਕੀ ਲੱਗਦਾ ਪੂਰੇ ਦੇਸ਼ ਦੇ ਵਿੱਚ ਚਰਚਾ ਛਿੜੀ ਹੋਈ ਹੈ, ਮੋਦੀ ਕਹਿੰਦੇ 400 ਪਾਰ ਕਰ ਜਾਂਗੇ।
ਲੱਗਦਾ ਸਰਕਾਰ ਬਣੇਗੀ?
ਨਹੀਂ ਨਹੀਂ, ਇੰਨੀ ਸੀਟਾਂ ਨਹੀਂ ਜਾਣੀ।
मोदी की सरकार है जी।
ਬੇਈਮਾਨੀ ਨਾਲ ਤਾਂ ਬੇਈਮਾਨੀ ਨਾਲ ਤਾਂ ਵਿੱਚ ਕਰਦੇ ਜੀ।
हाँ,
ਈਵੀਐਮ ਕਰਕੇ ਬਾਤ ਹੁਣ ਜਿੱਤ ਨਹੀਂ ਸਕਦੇ।
आपका क्या नाम है?
ਮੇਰਾ ਨਾਮ ਗਿਆਨਚੰਦ।
मोदी की सरकार नहीं बनेगी हैं?
ਨਹੀਂ ਬਣਦੀ ਜੀ। ਹਾਂ, ਬੈਲਟ ਪੇਪਰ ਨਾਲ ਕਰਾ ਕੇ ਦੇਖ ਲਓ, ਕਿਤੇ ਨਹੀਂ ਉਹਦੀ ਸਰਕਾਰ।
आपका जैतो तो बोल रहा है। नहीं, आपका जैतो तो बोल रहा है
ਜੈਤੋ ਨਹੀਂ ਬੋਲਦਾ ਨਾ, ਜੈਤੋ ਤਾਂ ਹੁਣ 10 ਵੋਟਾਂ ਨਹੀਂ ਪੈਂਦੀਆਂ ਇਹਨਾਂ ਨੂੰ, ਨਹੀਂ ਪੈਂਦੀਆਂ।
ਮੋਦੀ ਨੂੰ। ਹਾਂ
ਹੋਰ ਕਿਸੇ ਪਾਸੇ ਪਊਗੀ, ਜੈਤੋ ਨਹੀਂ ਪੈਂਦੀ ਵੋਟਾਂ ਇਹਨਾਂ ਨੂੰ, ਨਹੀਂ ਪੈਂਦੀ।
ਹੂੰ ਨਹੀਂ, ਪੰਜਾਬ 'ਚ ਚਰਚਾ ਹੋਰ ਤੁਹਾਨੂੰ ਕਿਹਦੀ ਲੱਗਦੀ ਚਰਚਾ, ਸਰਕਾਰ ਕਿਹਦੀ ਬਣ ਸਕਦੀ? ਤੁਹਾਡੇ ਤਿੰਨਾਂ ਕੈਂਡੀਡੇਟਾਂ ਦੇ ਵਿੱਚੋਂ ਤੁਹਾਨੂੰ ਲੱਗਦਾ ਕਿ ਤਿੰਨੇ ਹੀ ਕਲਾਕਾਰ ਨੇ, ਕਲਾਕਾਰ ਕਲਾਕਾਰੀ ਦਿਖਾ ਜਾਣ ਕਿਤੇ?
ਪੰਜਾਬ ਸਾਡੇ ਦਾ ਪੁਰਾਣੇ ਆਣਗੇ ਜੀ, ਅਕਾਲੀ ਦਲ ਆਊ ਜਾਂ ਕਾਂਗਰਸ ਆਊ ਬਸ, ਹੋਰ ਇਹਨਾਂ ਤੋਂ ਸਿਵਾ ਕੋਈ ਨਹੀਂ ਆ ਸਕਦਾ।
ਹਾਂ, ਸਦੀਕ ਸਾਹਿਬ ਆਉਣਗੇ।
ਨਹੀਂ ਆਉਂਦੇ, ਨਹੀਂ ਆਉਂਦੇ।
ਹੈਂ
ਇੱਕ ਵਾਰੀ ਐਮਐਲਏ ਜਿੱਤ ਕੇ ਦੂਜੀ ਵਾਰ ਕਿਤੇ ਆਉਂਦਾ ਨਹੀਂ, ਉਹ ਕਿੱਥੋਂ ਆ ਜਾਊਗਾ ਦੁਬਾਰੇ?
ਹਾਂ, ਮਤਲਬ ਇੱਕ ਵਾਰੀ ਬੰਦਾ ਆਉਂਦਾ, ਵੋਟਾਂ ਲੈ ਜਾਂਦਾ, ਮੁੜ ਕੇ ਕੋਈ ਪੁੱਛਦਾ ਨਹੀਂ।
ਮੁੜ ਕੇ ਨਹੀਂ ਆਉਂਦਾ, ਪੁੱਛਦਾ ਨਹੀਂ, ਆਉਂਦਾ ਵੀ ਨਹੀਂ।
ਹਾਂ, ਪੁੱਛਦਾ ਹੀ ਨਹੀਂ। ਹਾਂ ਹੈਂ,
ਮੋਦੀ ਤੋਂ ਪੁੱਛੂਗਾ ਫਿਰ, ਮੋਦੀ ਤੋਂ ਪੁੱਛੂਗਾ।
ਹੁਣ ਆ ਗਿਆ, ਹੁਣ ਸਮਾਂ ਆ ਗਿਆ, ਹੁਣ ਪੁੱਛਣਗੇ
ਆ ਤੁਹਾਡਾ ਨਾਂ ਕੀ ਹੈ?
हमारा नाम रियाजुद्दीन है।
मोदी आएगा?
और ਆਊਗਾ,
हैं, आपके भैया तो बोल रहे नहीं आएगा। हैं, आप भैया हो, वो बोल रहे नहीं आएगा, नहीं आएगा।
ਆਊਗਾ ਕਿਉਂ ਨਹੀਂ?
नहीं नहीं, ये नहीं बोल रहे हम।
हाँ,
ਨਹੀਂ ਆਉਂਦਾ, ਨਹੀਂ ਆਉਂਦਾ ਬਈ,
पंजाब से नहीं आंदी, पंजाब से सीटां कम आनी।
आपके यूपी में आ सकता है।
ਹਾਂ, ਨਹੀਂ ਆਉਂਦਾ।
यूपी में हाँ,
हाँ, यूपी में सीटें आ सकती है।
10 ਵੋਟ ਨਹੀਂ ਪੈਣ ਦਿੰਦੇ
यूपी में ज़्यादा सीटें।
हैं,
ਪੰਜਾਬ ਤੋਂ, ਪੰਜਾਬ ਦਾ 10 ਵੋਟ ਨਹੀਂ ਪੈਣ ਦਿੰਦੇ ਮੋਦੀ ਨੂੰ।
ਵਿਰੋਧ ਕਰੋਗੇ?
ਹਾਂ, ਵਿਰੋਧ ਕਰਾਂਗੇ, ਹੁਣ ਵੀ ਕਰਦੇ, ਪਹਿਲਾਂ ਵੀ ਕਰਾਂਗੇ।
ਠਾਹ ਸੋਟਾ ਚਲਾਓਗੇ?
ਹਾਂ ਹਾਂ, ਠਾਹ ਸੋਟਾ ਚੱਲੂਗਾ ਜੀ, ਚੱਲਿਆ ਪਿਆ, ਹੁਣ ਇਹ ਤਾਂ ਬੱਤੀ ਕੀ ਚੱਲੂਗਾ ਉੱਤੇ ਠਾਹ ਸੋਟਾ।
ਬੋਲਦੇ ਇੱਕ ਵਾਰੀ ਠਾਹ ਸੋਟਾ ਇੱਧਰ ਬੋਲੋ। ਹੈਂ, ਕੀ ਕੀ ਚੱਲੂਗਾ? ਹੰਸਰਾਜ ਹੰਸ ਜੀ ਜਾ ਰਹੇ ਨੇ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਠਾਹ ਸੋਟਾ ਜਿਹੜਾ ਉਹ ਚੱਲ ਰਿਹਾ ਹੈ। ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਇਲੈਕਸ਼ਨ ਦੀ ਕੈਂਪੇਨ ਦੇ ਰਾਹੀਂ ਦਿਖਾਵਾਂਗੇ ਕਿ ਪਿੰਡਾਂ ਦੇ ਲੋਕ ਇਸ ਸਮੇਂ ਕਿਵੇਂ ਵਿਰੋਧ ਕਰ ਰਹੇ ਨੇ। ਇਹ ਜਾਣਕਾਰੀ ਤੁਹਾਡੇ ਰਾਹੀਂ ਤਾਂ ਪਹੁੰਚਾ ਰਹੇ ਹਾਂ ਕਿ ਇਹ ਸਮਾਂ ਹੈਗਾ ਲੋਕਾਂ ਦੇ ਲਈ, ਇਹ ਸਮਾਂ ਹੈ ਕਿ ਵੋਟ ਸਭ ਤੋਂ ਵੱਡਾ ਤੁਹਾਡੇ ਕੋਲੇ ਸਾਧਨ ਹੈ ਕਿ ਤੁਸੀਂ ਸਵਾਲ ਜ਼ਰੂਰ ਉਠਾਓ, ਸਵਾਲ ਜ਼ਰੂਰ ਉਠਾਓ ਤਾਂ ਕਿ ਲੋਕ ਇਹ ਜਾਣ ਸਕਣ। ਹੰਸਰਾਜ ਹੰਸ ਹੋਣਾ ਦੀ ਗੱਡੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਵਿਰੋਧ ਹੋ ਰਿਹਾ, ਦੂਸਰੇ ਪਾਸੇ ਵਿਰੋਧਾਂ ਸਵਾਲਾਂ ਤੋਂ ਭੱਜਦੇ ਹੋਏ ਨਜ਼ਰ ਆ ਰਹੇ ਨੇ। ਸਵਾਲਾਂ ਦੇ ਜਵਾਬ ਦਿੱਤੇ ਨੇ, ਪਰ ਕਿਸਾਨ ਤੇ ਆਮ ਲੋਕ ਕਹਿੰਦੇ ਨੇ ਕਿ ਸਿਰਫ ਗਾਣੇ ਸੁਣਾ ਦਿੱਤੇ ਗਏ ਨੇ, ਗੀਤ ਸੁਣਾ ਦਿੱਤੇ ਗਏ ਨੇ। ਇਸੇ ਤਰ੍ਹਾਂ ਕੈਮਰਾਮੈਨ ਹਰਪ੍ਰੀਤ ਹੋਣਾ ਦੇ ਨਾਲ ਇਸੇ ਤਰ੍ਹਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਚੱਲੂਗਾ ਠਾਹ ਸੋਟਾ। ਕੀ ਚੱਲੂਗਾ ਹਰਪ੍ਰੀਤ? ਠਾਹ ਸੋਟਾ।